ਆਪਾਂ ਜਿਹੜੀ ਭਾਵਨਾ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਦੇ ਘਰੇ ਜਾਂਦੇ ਆ ਤੇ ਅੰਦਰ ਬਾਹਰ ਸਾਡਾ ਗੁਰੂ ਜਾਣਦਾ। ਜਿਸ ਵੀ ਬੀਬੀ ਨੇ ਇਦਾਂ ਕੀਤਾ ਪਹਿਲਾਂ ਤੇ ਮੰਦਭਾਗਾ। ਮੈਨੂੰ ਇਹ ਪਤਾ ਲੱਗਾ ਵੀ ਉਹਦੇ ਤੇ ਕਾਫੀ ਪਰਚੇ ਦਰਜ ਆ ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ। ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਵਾ, ਜਿਨ੍ਹਾਂ ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਆ, ਉਹ ਕਲੀਅਰੈਂਸ ਕਿਵੇਂ ਦਿੱਤੀ ਗਈ? ਤੁਹਾਨੂੰ ਵੀ ਪਤਾ ਪੰਜਾਹ ਦੇ ਕਰੀਬ ਉੱਥੋਂ ਉਦਣ ਬਾਰਡਰ ਤੋਂ ਮੋੜ ਦਿੱਤੇ ਗਏ, ਉਹ ਬੀਬੀ ਘਰ ਚਲ ਗਈ। ਹੁਣ ਪਾਸਪੋਰਟ ਕਿਹਨੇ ਬਣਾਇਆ ਪਹਿਲਾਂ ਉਹਦਾ, ਫੇਰ ਉਹਨੂੰ ਕਲੀਅਰੈਂਸ ਕਿਹਨੇ ਦਿੱਤੀ ਉੱਥੇ ਜਾਣ ਦੀ? ਤਾਂ ਇਹ ਸੰਬੰਧਿਤ ਸਰਕਾਰ ਦਾ ਮਸਲਾ ਵਾ, ਇਹਦੇ ਵਿੱਚ ਦੂਜਾ ਤੇ ਕਿਸੇ ਦਾ ਦੋਸ਼ ਹੀ ਨਹੀਂ ਆ। ਬਾਕੀ ਉਹ ਬੀਬੀ ਨੇ ਇੱਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਮੰਦਭਾਗਾ ਵਾ। ਬਾਕੀ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਆ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇਰ ਸਿੰਘ ਅਰੋੜਾ, ਮੇਰੀ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ, ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜੱਥਿਆਂ ਤੇ ਕੋਈ ਪ੍ਰਭਾਵ ਨਾ ਪਵੇ। ਬਾਕੀ ਇਹ ਜੱਥੇ ਦਾ ਮਾਮਲਾ ਨਹੀਂ ਆ ਜਿੱਦਾਂ ਇਹਨੂੰ ਤੂਲ ਦਿੱਤੀ ਜਾ ਰਹੀ ਆ। ਪਿੱਛੇ ਜੇ ਤੁਹਾਨੂੰ ਪਤਾ ਹੋਣਾ, ਇੱਕ ਫਿਲਮ ਵੀ ਬਣੀ ਇਸ ਮਸਲੇ ਤੇ, ਇੱਕ ਮੁਸਲਮਾਨਾਂ ਦੀ ਇੱਥੋਂ ਬੀਬੀ ਚਲ ਗਈ ਸੀ ਉੱਥੇ, ਤੇ ਉੱਥੇ ਉਹਨੇ ਪਠਾਨ ਮੁਸਲਮਾਨ ਨਾਲ ਨਿਕਾਹ ਕਰ ਲਿਆ। ਬਾਅਦ ਵਿੱਚ ਉਦੋਂ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਉੱਥੇ ਜਦੋਂ ਉਹ ਉਹਦੀ ਨਹੀਂ ਮਤਲਬ ਸੋਚ ਵਿਚਾਰ ਮਿਲੇ, ਉਹਨੂੰ ਬੜੇ ਧੱਕੇ ਨਾਲ ਫਿਰ ਇੱਥੇ ਲਿਆਂਦਾ ਗਿਆ ਤੇ ਉਹ ਤਾਂ ਹੈ ਹੀ ਮੁਸਲਮਾਨ ਹੀ। ਤੋ ਇਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ, ਇਹਨੂੰ ਜਥੇ ਦੇ ਨਾਲ ਜੋੜਨਾ ਮੰਦਭਾਗਾ। ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕ ਵਾ, ਮੁਹੱਬਤ ਆ, ਰਹੂਗੀ, ਜਾਵਾਂਗੇ, ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਆ। ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਘੀ ਸੱਟ ਮਾਰੀ।
ਗੱਲ ਇੱਕ ਕਹਾਵਤ ਆ, ਕਹਿੰਦੇ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ ਹੈ। ਉਸ ਦੇਰ ਤੇ ਅੰਧੇਰ ਦਾ ਕੀ ਅੰਤਰ ਪਿਆ ਕਿ ਪਿਛਲੇ ਦਿਨੀ ਜਿਹੜੇ ਸਰਕਾਰਾਂ ਨੂੰ ਕੋਸਦੇ ਸੀ ਕਿ ਸਿੱਖਾਂ ਦਾ ਜਥਾ ਨਨਕਾਣਾ ਸਾਹਿਬ ਜਾ ਨਹੀਂ ਸਕਦਾ, ਗੜਗੱਜ ਬੜਾ ਮੁੱਛਾਂ ਨੂੰ ਤਾਅ ਦੇ ਕੇ ਕਹਿੰਦਾ ਸੀ ਅਸੀਂ ਚੱਲੇ ਆ, ਮੈਂ ਜੇ ਕੀਤਾ। ਇਹ ਪਹਿਲਾ ਜਥੇਦਾਰ ਹੈ ਜਿਹੜਾ ਸਿੱਖ ਬੀਬੀਆਂ ਨੂੰ ਉੱਥੇ ਛੱਡ ਕੇ ਆਇਆ। ਡੁੱਬ ਕੇ ਮਰ ਜਾ, ਤੈਨੂੰ ਉਹ ਕਲੰਕ ਗੁਰੂ ਰਾਮਦਾਸ ਨੇ, ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤਾ ਕਿ ਉਸ ਜਥੇ ਦੇ ਵਿੱਚ ਇੱਕ ਬੀਬੀ ਤੇਰੇ ਨਾਲ ਜਾਂਦੀ ਆ ਗੜਗੱਜ ਦੇ ਤੇ ਸਰਬਜੀਤ ਕੌਰ, ਤੇ ਉੱਥੇ ਜਾ ਕੇ ਕੀ ਹੁੰਦਾ, ਉਹ ਨਿਕਾਹ ਕਰ ਲੈਂਦੀ ਆ, ਇਸਲਾਮ ਕਬੂਲ ਕਰ ਲੈਂਦੀ ਆ। ਕਿਆ ਗੜਗੱਜ ਹੁਣ ਉਸ ਬੀਬੀ ਨੂੰ ਦੁਬਾਰਾ ਲੈਣ ਜਾਏਗਾ? ਕਿਆ ਜਿਹੜਾ ਸਿੱਖ ਪੰਥ ਜਿਹੜਾ ਜਿਹੜੇ ਵੱਡੇ ਵੱਡੇ ਸਾਡੇ ਘੜੰਮ ਚੌਧਰੀ ਜਿਹੜੇ ਨਾ ਆ ਰਾਜਾ ਰਾਜ ਸਿੰਘ ਵਰਗੇ, ਹੋਰ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਘੋੜੇ ਬਾੜ ਕੇ ਨਾ ਆਪਣੇ ਆਪ ਨੂੰ ਕਹਿੰਦੇ ਸੀ ਪਤਾ ਨਹੀਂ ਅਸੀਂ ਕਿੱਡੇ ਕੁ ਵੱਡੇ ਨਾਢੂ ਖ਼ਾਂ ਏ, ਕਿਆ ਉਹ ਹੁਣ ਪਾਕਿਸਤਾਨ ਉਸ ਸਿੱਖ ਬੀਬੀ ਨੂੰ ਛਡਾ ਕੇ ਲਿਆਉਣਗੇ? ਕਿਆ ਉਸ ਗੁਰ ਆਪਣੇ ਜਿਨ੍ਹਾਂ ਨੇ ਮੁਗਲਾਂ ਦਾ ਇਤਿਹਾਸ ਸੁਣਾਉਂਦੇ ਨੇ, ਆਪਣੇ ਪੁਰਾਤਨ ਸਿੰਘਾਂ ਦਾ ਇਤਿਹਾਸ ਸੁਣਾਉਂਦੇ ਨੇ ਕਿ ਅਸੀਂ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਸਿੱਖ ਬੀਬੀਆਂ ਨੂੰ ਛਡਾ ਕੇ ਲੈ ਕੇ ਆਏ, ਇਹ ਹੁਣ ਜਿਹੜੇ ਨਿਹੰਗ ਸਿੰਘ ਜਿਹੜੇ ਕਦੇ ਕਿਤੇ ਧਰਨੇ ਤੇ ਬੈਠ ਜਾਂਦੇ ਨੇ, ਕਦੇ ਕਿਤੇ ਧਰਨੇ ਤੇ ਬੈਠਦੇ ਨੇ, ਆਪਣੇ ਆਪ ਨੂੰ ਵੱਡੇ ਛਿਆਨਵੇਂ ਕਰੋੜੀ ਕਹਾਉਂਦੇ ਨੇ, ਕਿਆ ਉਸ ਪਾਕਿਸਤਾਨ ਤੋਂ ਸਿੱਖ ਬੀਬੀ ਨੂੰ ਛਡਾ ਕੇ ਲਿਆਉਣਗੇ? ਸਵਾਦ ਤਾਂ ਤਾਂ ਏ ਕਿਸੇ ਦਾ ਕਿਹਾ ਵਾ, ਕਿਸੇ ਦੀਆਂ ਕੁਰਬਾਨੀਆਂ, ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ, ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਵਿੱਚੋਂ ਬੱਚੀਆਂ ਛਡਾ ਲਈਆਂ, ਉਹ ਤੁਹਾਡੇ ਵਰਗੇ ਨਹੀਂ ਹੈ, ਤੁਸੀਂ ਉਹਨਾਂ ਦਾ ਖੂਨ ਨਹੀਂ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ, ਹੁਣ ਜਾਓ ਪਾਕਿਸਤਾਨ ਨੂੰ ਘੇਰੋ, ਘੇਰੋ ਉਸ ਬਾਰਡਰ ਨੂੰ। ਕਦੇ ਤੁਸੀਂ ਯੂਨੀਵਰਸਿਟੀ ਨੂੰ ਛਡਾਉਣ ਵਾਸਤੇ ਧਰਨੇ ਲਾਉਂਦੇ ਨੇ, ਕਦੇ ਤੁਸੀਂ ਪਾਣੀ ਵਾਸਤੇ ਧਰਨੇ ਲਾਉਂਦੇ ਨੇ। ਅੱਜ ਤੁਹਾਡੀ ਧੀ ਇੱਕ ਜੱਥੇ ਦੇ ਵਿੱਚ ਧਾਰਮਿਕ ਯਾਤਰਾ ਜਾਂਦੀ ਹੈ, ਉਸ ਯਾਤਰਾ ਦੇ ਵਿੱਚ ਕੀ ਹੁੰਦਾ ਕਿ ਪਾਕਿਸਤਾਨੀ ਸਾਡੀ ਬੱਚੀ ਨੂੰ ਚੱਕ ਲੈਂਦੇ ਨੇ। ਇੱਕ ਸਰਬਜੀਤ ਕੌਰ ਦੀ ਔਰਤ ਨੂੰ ਉੱਥੇ ਨਿਕਾਹ ਵਾਸਤੇ ਉਹਨੂੰ ਇਸਲਾਮ ਕਬੂਲਿਆ ਜਾਂਦਾ। ਇਹਦੇ ਵਾਸਤੇ ਕਿਆ ਜਿਹੜੇ ਮੌਜੂਦਾ ਜਥੇਦਾਰ ਨੇ ਜਾਂ ਸਾਡੀਆਂ ਐਜੀਪੀਸੀ ਨੇ ਜਾਂ ਸਾਡੇ ਜਿਹੜੇ ਘੜੰਮ ਚੌਧਰੀ, ਸਾਡਾ ਪੰਜਾਬ ਜੇ ਕਰ ਦੂਗਾ, ਅਸੀਂ ਪੰਜਾਬ ਦਾ ਖੂਨ ਹੈ, ਅਸੀਂ ਯੂਨੀਵਰਸਿਟੀ ਨਹੀਂ ਜਾਣ ਦੇਣੀ, ਅਸੀਂ ਪੰਜਾਬੀ ਬੋਲੀ ਨਹੀਂ ਜਾਣ ਦੇਣੀ, ਅਸੀਂ ਹਿੰਦੂਆਂ ਦੀਆਂ ਧੀਆਂ ਛੜਾਈਆਂ। ਹੁਣ ਛਡਾ ਕੇ ਦਿਖਾਓ, ਹੁਣ ਘੋੜੇ ਵਾੜੋ ਪਾਕਿਸਤਾਨ 'ਚ। ਦੇਖਾਂ ਤਾਂ ਨਹੀਂ ਬੂਥਾ ਤੁਹਾਡਾ ਕੁੱਟਣਾ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਅੱਜ ਤੁਹਾਡੀਆਂ ਧੀਆਂ ਨੂੰ ਸ਼ਰੇਆਮ ਉੱਥੇ ਕਨਵਰਟ ਕਰਤਾ। ਉੱਥੇ ਜਾ ਕੇ ਪਾਕਿਸਤਾਨ 'ਚ ਤੁਹਾਡੀ ਜ਼ਬਾਨ ਨਹੀਂ ਖੁੱਲਦੀ, ਉਹਨਾਂ ਮੁੱਲਿਆਂ ਦੇ ਅੱਗੇ, ਉਹਨਾਂ ਮੁਸਲਮਾਨਾਂ ਦੇ ਅੱਗੇ ਤੁਹਾਡੀ ਜ਼ਬਾਨ ਨਹੀਂ ਖੁੱਲਦੀ। ਕਿਉਂ ਨਹੀਂ ਖੁੱਲਦੀ? ਕਿਉਂਕਿ ਉਹ ਤੁਹਾਡੀਆਂ ਧੀਆਂ ਇੱਕ ਇੱਕ ਕਰਕੇ ਆਪਣੇ ਕੋਲ ਲੈ ਕੇ ਜਾ ਰਹੇ ਨੇ। ਕਿਉਂ? ਹੁਣ ਆਇਆ ਨਾ ਸਵਾਦ, ਗੜਗੱਜ ਬੋਲਦਾ ਤਾਂ ਮੈਂ ਜੇ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਸਾਰਿਆਂ ਨੇ ਮੈਨੂੰ ਪੱਗ ਦੇਤੀ। ਆ ਪੱਗ ਰੋਲਤੀ ਤਾਂ ਪੰਥ ਦੀ, ਪੰਥ ਦੀ ਪੱਗ ਨੂੰ ਰੋਲਣ ਵਾਲਾ ਪਹਿਲਾ ਇੱਕ ਐਸਾ ਜਥੇਦਾਰ ਧਰਤੀ ਤੇ ਹੋਇਆ ਜਿਸ ਨੇ ਸਿੱਖ ਬੀਬੀਆਂ ਨੂੰ ਪਾਕਿਸਤਾਨ 'ਚ ਛੱਡ ਆਇਆ ਤੇ ਉੱਥੇ ਕੀ ਹੋਇਆ, ਉਹ ਇਸਲਾਮ ਕਬੂਲ ਲੈਂਦੀ ਆ। ਮੈਂ ਇਹੀ ਕਹਿਣਾ ਕਿ ਪੰਜਾਬ ਦੀ ਜਨਤਾ, ਮੇਰੇ ਜਿਹੜੇ ਹਿੰਦੂ ਭਰਾ ਨੇ, ਜਿਹੜੇ ਸਨਾਤਨੀ ਭਰਾ ਨੇ, ਜਿਹੜੇ ਸਿੱਖ ਜਿਹੜੇ ਸ਼ਾਂਤੀ ਬਣਾ ਕੇ ਰੱਖਦੇ ਨੇ, ਕਦੇ ਵੀ ਧਰਨਿਆਂ 'ਚ ਨਹੀਂ ਜਾਂਦੇ, ਜਿਹੜੇ ਇਹਨਾਂ ਘੜੰਮ ਚੌਧਰੀਆਂ ਦੇ ਮਗਰ ਨਹੀਂ ਲੱਗਦੇ। ਤੁਹਾਨੂੰ ਜਾਗਣ ਦੀ ਲੋੜ ਹੈ। ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਕਿ ਸਾਡੀਆਂ ਬੱਚੀਆਂ ਨੂੰ ਇਹ ਗਲਤ ਢੰਗ ਦੇ ਨਾਲ ਆਪਣੇ ਬਗਰਾ ਕੇ, ਫੁਸਲਾ ਕੇ, ਲਾਲਚ ਨਾਲ, ਕਾਮ ਵਾਸ਼ਨਾ ਦੇ ਵਿੱਚ ਗੱਲਾਂ 'ਚ ਪਾ ਕੇ ਇਸਲਾਮ ਕਬੂਲਿਆ ਜਾ ਰਿਹਾ।
ਕਿਆ ਅੱਜ ਪੰਜਾਬ ਦੇ ਮੌਲਵੀ ਉਸ ਬੱਚੀ ਨੂੰ ਲਿਆ ਕੇ ਦੇਣਗੇ ਜਿਨ੍ਹਾਂ ਦੀਆਂ ਨਵਾਜ਼ਾਂ ਤੁਸੀਂ ਗੁਰੂ ਘਰਾਂ 'ਚ ਕਰਵਾਉਂਦੇ ਆ? ਕਿਆ ਉਹ ਆਵਾਜ਼ ਉਠਾਉਣਗੇ ਕਿ ਤੁਹਾਡੀ ਜਿਹੜੀ ਬੱਚੀ ਆ ਅਸੀਂ ਲਿਆ ਕੇ ਦਿੰਦੇ ਆ, ਕਿ ਅੱਗੇ ਨੂੰ ਕੋਈ ਅਜਿਹਾ ਕਾਂਡ ਨਾ ਹੋਵੇ? ਕੋਈ ਨਹੀਂ ਬੋਲੇਗਾ, ਨਾ ਤੁਹਾਡਾ ਕੋਈ ਇੱਥੇ ਦਾ ਇਮਾਮ ਬੋਲੇ, ਨਾ ਕੋਈ ਮੌਲਵੀ ਬੋਲੇ, ਨਾ ਕੋਈ ਕਾਜੀ ਬੋਲੇ, ਨਾ ਕੋਈ ਜਥੇਦਾਰ ਬੋਲੇ, ਜਿਹੜੇ ਇਕੱਠੇ ਜਾ ਕੇ ਅੱਜ ਪਾਕਿਸਤਾਨ ਤੇ ਧਾਵਾ ਬੋਲਦੇ ਨੇ। ਅੱਜ ਇਹ ਬੈਠੇ ਜਿਹੜੇ ਇੱਥੇ ਚੰਡੀਗੜ੍ਹ ਧਰਨੇ ਤੇ ਘੋੜੇ ਬਾੜ ਕੇ ਰਾਜਾ ਮੈਂ ਸੰਗਲ ਪਾ ਕੇ ਭੁੱਚੋ ਵਾਲੇ ਨੂੰ ਜੇ ਕਰ ਦੂੰਗਾ, ਕਦੇ ਮੈਂ ਬੋਹ ਕਰ ਦੂੰਗੇ, ਸਤਾਰਾਂ ਸੌ ਤੁਰੇ ਫਿਰਦੇ ਨੇ। ਹੁਣ ਬਾੜੋ ਆਪਣਾ, ਜੇ ਮਾਂ ਦਾ ਦੁੱਧ ਪੀਤਾ ਨਾ ਤੁਸੀਂ, ਤਾਂ ਤੁਸੀਂ ਪਾਕਿਸਤਾਨ 'ਚ ਘੋੜੇ ਬਾੜੋ, ਹੁਣ ਬਾੜੋ। ਹੁਣ ਲੋੜ ਹੈ ਸਿੱਖ ਬੀਬੀ ਨੂੰ ਛਡਾ ਕੇ ਲਿਆਉਣ ਦੀ। ਅੱਜ ਸਾਡੀ ਇੱਜ਼ਤ ਪਾਕਿਸਤਾਨ 'ਚ ਰੁਲਦੀ ਹੈ, ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਉਹ ਪਰਿਵਾਰ ਰੋਂਦਾ ਹੋਏਗਾ, ਉਹਦੇ ਬੱਚਿਆਂ ਨਾਲ ਕੀ ਹੁੰਦੀ, ਉਹਦੇ ਪਰਿਵਾਰ ਨਾਲ ਕੀ ਹੁੰਦੀ, ਪਰ ਗੜਗੱਜ ਦੀ ਸਿਹਤ ਤੇ ਕੋਈ ਅਸਰ ਨਹੀਂ। ਕਿਵੇਂ ਅੱਜ ਉਹਨਾਂ ਜਥੇਦਾਰਾਂ, ਉਹਨਾਂ ਨਿਹੰਗਾਂ ਤੇ ਜਿਨ੍ਹਾਂ ਨੇ ਹਮੇਸ਼ਾ ਧਰਨਿਆਂ 'ਚ ਬੈਠ ਕੇ ਵੱਡੀਆਂ ਵੱਡੀਆਂ ਜਬਲੀਆਂ ਮਾਰੀਆਂ, ਅਸੀਂ ਜੀ ਖਾਕੀ ਨਿੱਕਰ ਨਹੀਂ ਰਹਿਣ ਦੀ, ਬਾਹਮਣ ਦਾ ਰਾਜ ਨਹੀਂ ਰਹਿਣ ਦੇਣਾ, ਆ ਮੁੱਲਿਆਂ ਨੂੰ ਧੀਆਂ ਦੇ ਆਏ ਤੁਸੀਂ, ਸ਼ਰਮ ਕਰੋ। ਸਵਾਦ ਹੁਣ ਉਦੋਂ ਬੋਲਿਓ ਕੈਮਰੇ ਦੇ ਅੱਗੇ ਜਦੋਂ ਤੁਸੀਂ ਆਪਣੀਆਂ ਧੀਆਂ ਨੂੰ ਲੈ ਆਉਂਗੇ, ਜਦੋਂ ਉਹ ਸਰਬਜੀਤ ਕੌਰ ਨੂੰ ਤੁਸੀਂ ਲਿਆ ਕੇ ਉਹਦੇ ਪਰਿਵਾਰ ਦੇ ਹਵਾਲੇ ਕਰ ਦੋਗੇ। ਹੁਣ ਹੱਥ ਬੰਨ੍ਹ ਕੇ ਲੇਲੀਆਂ ਲੈ ਕੇ ਨਾ ਆਇਓ, ਹੁਣ ਉਹਨਾਂ ਦੀ ਹਿੱਕ ਤੇ ਚੜ੍ਹ ਕੇ ਜਾਓ, ਹੁਣ ਲੈ ਕੇ ਆਓ ਨਾ, ਸਵਾਦ ਤਾਂ ਆਏ। ਆ ਇੱਕ ਗੱਲ ਹੋਰ ਦੱਸਾਂ, ਗੜਗੱਜ ਦੇ ਮੱਥੇ ਤੇ ਉਹ ਕਲੰਕ ਲੱਗਿਆ, ਉਹ ਕਲੰਕ ਲੱਗਿਆ ਜਿਹੜਾ ਰਹਿੰਦੀ ਦੁਨੀਆ ਤੱਕ ਤੇਰੇ ਤੇ ਲੱਗਿਆ ਰਹੇਗਾ। ਉਹ ਤਾਂ ਉਸ ਪੋਸਟ ਨੂੰ, ਉਸ ਪਦਵੀ ਨੂੰ ਕਲੰਕਿਤ ਕੀਤਾ ਕਿ ਤੂੰ ਇਸ ਜਥੇ ਦੇ ਵਿੱਚ ਇੱਕ ਬੀਬੀ ਤੇਰੇ ਨਾਲ ਗਈ ਤੇ ਉੱਥੇ ਰਹਿ ਜਾਂਦੀ ਆ ਤੇ ਇਸਲਾਮ ਕਬੂਲ ਕਰ ਲੈਂਦੀ ਆ। ਡੁੱਬ ਕੇ ਮਰ ਜਾ।
ਜਿਹੜਾ ਦੋ ਤਿੰਨ ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ, ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ, ਨਿਕਾਹ ਕਰਾ ਲਿਆ, ਨੂਰ ਹੁਸੈਨ ਬਣ ਗਈ। ਤੇ ਉਹਦੇ ਸੰਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਜਿਹੜੇ ਮਾੜੇ ਸ਼ਬਦ ਕੌਮ ਨੂੰ ਬੋਲੇ ਜਾ ਰਹੇ ਨੇ, ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ, ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ। ਅਸੀਂ ਉਸ ਜਿਹੜੀ ਘਟਨਾ ਹੈ ਇਹਦੀ ਸਖਤ ਨਿੰਦਾ ਕਰਦੇ ਹਾਂ। ਤੇ ਇਹ ਜਿਹੜੀ ਉੱਥੇ ਨੂਰ ਹੁਸੈਨ ਬਣੀ ਆ ਜਾ ਕੇ, ਉਹਨੇ ਆਪਦੇ ਪਰਿਵਾਰ ਦਾ, ਆਪਦੇ ਪਿੰਡ ਵਾਲਿਆਂ ਦਾ, ਪੰਜਾਬ ਦਾ, ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ, ਉਹ ਚੰਗੀ ਗੱਲ ਨਹੀਂ ਹੈਗੀ। ਉੱਥੇ ਜਾ ਕੇ ਉਹਨੇ ਜਥੇ ਦੇ ਵਿੱਚ ਜਥੇ ਨੂੰ ਬਦਨਾਮ ਕਰਤਾ। ਉਹ ਜਾ ਕੇ ਉੱਥੇ ਧਰਮ ਪਰਿਵਰਤਨ ਕਰਕੇ ਨੂਰ ਹੁਸੈਨ ਬਣ ਗਏ, ਉਹਦੇ ਬਿਆਨ ਵੀ ਆਏ ਨੇ। ਇਹ ਜਿਹੜੀ ਚਾਲ ਆ, ਇਹ ਸਾਰੀਆਂ ਏਜੰਸੀਆਂ ਦੀ ਚਾਲ ਆ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ, ਏਜੰਸੀਆਂ ਨੂੰ ਕਹਿਣਾ ਚਾਹੁੰਦਾ, ਜਦੋਂ ਨੌਂ ਸਾਲ ਹੋ ਗਏ ਉਹਨੂੰ ਉੱਥੇ ਗੱਲਬਾਤ ਕਰਦੀ ਨੂੰ, ਉਹਦੇ ਬਿਆਨ ਨੇ ਵੀ ਮੇਰੇ ਨੌਂ ਸਾਲਾਂ ਤੋਂ ਗੱਲਬਾਤ ਚੱਲ ਰਹੀ ਆ। ਕੀ ਨੌਂ ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾਲਿਆ? ਉਹ ਚੱਲੇ ਨਹੀਂ, ਉਹ ਹੋਏ ਨਹੀਂ ਹੈਗੇ? ਨੌਂ ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ? ਸਟ੍ਰਾਈਕ ਹੋਇਆ, ਪਾਕਿਸਤਾਨ ਨਾਲ ਸਾਡੀ ਲੜਾਈ ਹੋਈ ਤੇ ਉਸ ਤੋਂ ਬਾਅਦ ਜਿਹੜਾ ਬੰਬ ਬਲਾਸਟ ਹੋਇਆ, ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਦੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸੰਬੰਧ ਨੇ। ਫਿਰ ਜਦੋਂ ਉਹਦਾ ਪਾਸਪੋਰਟ ਉੱਥੇ ਜਮ੍ਹਾਂ ਹੋਇਆ, ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ, ਬਾਰਡਰ ਤੇ ਵੀ ਉਹਦੇ ਉੱਥੇ ਕਾਗਜ਼ ਜਮ੍ਹਾਂ ਹੋਏ ਹੋਣੇ, ਉਹਦਾ ਫੋਨ ਵੀ ਹੋਣਾ। ਮੈਂ ਭਾਰਤ ਸਰਕਾਰ ਨੂੰ, ਏਜੰਸੀਆਂ ਨੂੰ ਪੁੱਛਣਾ ਚਾਹੁੰਦਾ, ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ? ਤੁਸੀਂ ਖੰਗਾਲਦੇ ਹੋ ਵੀ ਇਹਦਾ ਕੋਈ ਇੱਥੇ ਗੜਬੜ ਤਾਂ ਨਹੀਂ ਹੈਗੀ ਭਾਰਤ ਦੇ ਵਿੱਚ, ਇਹਦਾ ਕਿਸੇ ਨਾਲ ਸੰਬੰਧ ਤਾਂ ਨਹੀਂ ਹੈਗਾ? ਫਿਰ ਉਸ ਸਰਬਜੀਤ ਕੌਰ ਦਾ ਫੋਨ ਕਿਉਂ ਨਹੀਂ ਖੰਗਾਲਿਆ ਗਿਆ? ਨੌਂ ਸਾਲਾਂ ਦੀ ਉਹਦੀ ਗੱਲਬਾਤ ਪਾਕਿਸਤਾਨ ਨਾਲ ਹੋ ਰਹੀ ਸੀ, ਉਹ ਕਿਉਂ ਨਹੀਂ ਪਤਾ ਲੱਗਿਆ ਇਹਨਾਂ ਨੂੰ? ਇਹਦਾ ਮਤਲਬ ਜਾਣਬੁੱਝ ਕੇ ਇਹਨਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਰੀ ਗੱਲ ਦੱਬੀ ਗਈ। ਫਿਰ ਉਹਦੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਨੇ ਉਹ ਕਹਿੰਦੇ ਸਾਥੋਂ ਤਾਂ ਕਿਸੇ ਤੋਂ ਵੈਰੀਫਿਕੇਸ਼ਨ ਕਰਾਈ ਕੋਈ ਨਹੀਂ ਹੈਗੀ, ਅਸੀਂ ਤਾਂ ਕਿਸੇ ਦੀ ਕਰੀ ਨਹੀਂ ਹੈਗੀ। ਉਹ ਵੀ ਜਵਾਬ ਦੇ ਜਾਂਦੇ ਨੇ, ਘਰ ਦੇ ਨੇ ਵੀ ਜਵਾਬ ਦੇ, ਸਾਡੇ ਬੋਲ ਚਾਲ ਨਹੀਂ ਸੀ। ਤੇ ਇੰਨਾ ਕੁਛ ਹੋਇਆ, ਹੁਣ ਕਿੰਨੇ ਬੰਦੇ ਚੱਕੇ ਜਾ ਰਹੇ ਨੇ ਬੰਬ ਬਲਾਸਟ ਦੇ ਵਿੱਚ? ਮਾੜਾ ਜਿਹਾ ਕਿਸੇ ਦਾ ਤਾਰ ਦੇਣਾ ਪੰਜਾਬੀਆਂ ਦਾ ਵੀ ਲਾਤਾ ਖਾਲਿਸਤਾਨੀਆਂ ਤੇ ਉਹ ਫਲਾਂ ਉਹਨਾਂ ਨੇ ਬੰਬ ਚਲਾਤਾ। ਮੈਂ ਪੁੱਛਣਾ ਚਾਹੁੰਦਾ ਦੁਬਾਰੇ ਫੇਰ ਸਾਨੂੰ ਨਾ ਬਦਨਾਮ ਕਰੋ। ਉਸ ਬੀਬੀ ਦਾ ਜਿਹੜੀ ਛੱਡ ਕੇ ਚਲੀ ਗਈ ਸਾਰਾ ਕੁਝ, ਉੱਥੇ ਜਾ ਕੇ ਬਹਿ ਗਈ ਆ, ਉੱਥੇ ਨਿਕਾਹ ਕਰਾ ਲਿਆ, ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ। ਉਹ ਸਾਰੀਆਂ ਏਜੰਸੀਆਂ ਦੇ ਜਾਣਬੁੱਝ ਕੇ ਚਾਲ, ਕੋਈ ਗੱਲ ਨਹੀਂ, ਸਮਾਂ ਆਊਗਾ ਉਹ ਸਾਰਾ ਕੁਝ ਆਪ ਹੀ ਦੱਸੂਗੀ। ਜਦੋਂ ਉਹਦਾ ਫੋਨ ਨਹੀਂ ਖੰਗਾਲਿਆ ਗਿਆ, ਫਿਰ ਏਜੰਸੀਆਂ ਨੇ ਕਿਉਂ ਨਹੀਂ ਉਹਦਾ ਫੋਨ ਚੈੱਕ ਕੀਤਾ ਵੀ ਨੌਂ ਸਾਲਾਂ ਦੇ ਵਿੱਚ ਕੋਈ ਆਇਆ ਗਿਆ? ਇਹਦਾ ਮਤਲਬ ਜਾਣਬੁੱਝ ਕੇ ਸਾਨੂੰ ਬਦਨਾਮ ਕਰਾਉਣ ਵਾਸਤੇ ਸਾਜ਼ਿਸ਼ ਰਚੀ ਗਈ ਵੀ ਉੱਥੇ ਤਖਤਾਂ ਦੇ ਜਿਹੜੇ ਜਥੇਦਾਰ ਨੇ ਗਏ ਨੇ ਜਾਂ ਉੱਥੇ ਜਥਾ ਜਾਂਦਾ ਉਹ ਨਾ ਜਾਵੇ। ਇਹਨਾਂ ਨੇ ਭਾਰਤ ਸਰਕਾਰ ਨੇ ਜਦੋਂ ਉੱਥੇ ਗੜਬੜ ਹੋਈ ਆ, ਲੜਾਈ ਲੱਗੀ ਆ, ਉਦੋਂ ਕਹਿਤਾ ਸੀ ਸਭ ਕੁਝ ਬੰਦ ਕਰਤਾ ਸੀ। ਫਿਰ ਜਥੇਦਾਰ ਸਾਹਿਬ ਨੇ ਤੇ ਸ਼੍ਰੋਮਣੀ ਕਮੇਟੀ ਨੇ ਅਪੀਲ ਕੀਤੀ, ਫਿਰ ਇਹ ਜਥੇ ਜਾਣ ਦਾ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ ਉਹ ਬੀਬੀ ਨੂੰ ਜਿਹੜੀ ਉੱਥੇ ਗੱਲਬਾਤ ਕਰਦੀ ਉਹਨੂੰ ਨਾਲ ਭੇਜਿਆ। ਜਾਣਬੁੱਝ ਕੇ ਸਾਰੀ ਸਾਜ਼ਿਸ਼ ਸੀਗੀ ਆ, ਜਿਸ ਤਰ੍ਹਾਂ ਵੀ ਹੁਣ ਗਾਹਾਂ ਤੋਂ ਕੋਈ ਬੀਬੀ ਨਾ ਜਾਵੇ, ਇਹ ਵੀ ਐਲਾਨ ਹੋ ਗਿਆ ਸ਼੍ਰੋਮਣੀ ਕਮੇਟੀ ਕਨੀਓ ਵੀ ਗਾਹਾਂ ਨੂੰ ਜਥੇ ਨਾ ਜਾਣ। ਇਹਨਾਂ ਨੂੰ ਬਿਮਾਰੀ ਇਹ ਆ, ਹੋਰ ਕੁਝ ਨਹੀਂ ਹੈਗਾ। ਹੁਣ ਕਈ ਕਹਿੰਦੇ ਨੇ ਇਹਨਾਂ ਦੇ ਉਹਨੂੰ ਮੋੜ ਕੇ ਲਿਆਉਣਾ ਚਾਹੀਦਾ ਜੀ। ਇਹ ਕਹਿੰਦੇ ਸੀ ਗਜਨੀ ਤੋਂ ਛਡਾ, ਅਸੀਂ ਕਹਿੰਦੇ ਆ ਛਡਾਈਆਂ ਨੇ, ਇਤਿਹਾਸ ਬੋਲਦਾ। ਪਰ ਮੈਂ ਉਹਨਾਂ ਖੱਚਾਂ ਨੂੰ ਪੁੱਛਣਾ ਚਾਹੁੰਦਾ ਹੈ, ਉਹਨੂੰ ਕਿਹਨੇ ਧੱਕੇ ਨਾਲ ਰੱਖਿਆ? ਉਹਨੂੰ ਕੌਣ ਚੱਕ ਕੇ ਲੈ ਕੇ ਗਿਆ? ਉਹ ਤਾਂ ਆਪਦੀ ਮਰਜ਼ੀ ਨਾਲ ਗਈ ਆ।
ਉਹਦਾ ਪਰਿਵਾਰ ਨਹੀਂ ਕਹਿੰਦਾ ਵੀ ਉਹ ਧੱਕੇ ਨਾਲ ਗਈ ਆ, ਕੋਈ ਪਿੰਡ ਵਾਲਾ ਨਹੀਂ ਕਹਿ ਰਿਹਾ। ਉਹ ਆਪਦੇ ਉਹਦੇ ਬਿਆਨ ਨੇ, ਉਹ ਆਪਦੀ ਮਰਜ਼ੀ ਨਾਲ ਖੇ ਖਾਂਦੀ ਹੈ, ਸੌ ਦਫਾ ਖਾਵੇ, ਸਾਨੂੰ ਕੀ ਉਹਦੇ ਮਤਲਬ? ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਸਿੱਖ ਕੌਮ ਨੂੰ? ਜਥੇਦਾਰ ਅਕਾਲ ਤਖਤ ਸਾਹਿਬ ਦਾ ਇਹ ਤੇ ਸਖਤ ਸਟੈਂਡ ਲੈਣਾ ਚਾਹੀਦਾ, ਬੋਲਣਾ ਚਾਹੀਦਾ ਇਸ ਗੱਲ ਤੇ। ਕਈ ਮੁੱਦਿਆਂ ਤੇ ਜਥੇਦਾਰ ਸਾਹਿਬ ਬੋਲਦੇ ਨਹੀਂ। ਮੈਂ ਉਹਨਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਵੀ ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਨੂੰ ਬਦਨਾਮ ਕਰਨ ਵਾਸਤੇ ਉਛਾਲੇ ਜਾ ਰਹੇ ਨੇ, ਇਹਨਾਂ ਤੇ ਛੇਤੀ ਤੋਂ ਛੇਤੀ ਬਿਆਨ ਦਿੱਤੇ ਜਾਣ, ਬੋਲਿਆ ਜਾਵੇ। ਕਿਉਂ ਸਾਨੂੰ ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ? ਉਹ ਸਾਡੀ ਕੁਛ ਨਹੀਂ ਲੱਗਦੀ, ਉਹ ਆਪਦੀ ਮਰਜ਼ੀ ਨਾਲ ਗਈ ਆ। ਜੇ ਕੋਈ ਧੱਕੇ ਨਾਲ ਉੱਥੇ ਰੱਖਦਾ, ਧੱਕੇ ਨਾਲ ਚੱਕਦਾ, ਫੇਰ ਅਸੀਂ ਸਭ ਕੁਝ ਕਰ ਸਕਦੇ ਸੀ, ਜਿਵੇਂ ਤੁਸੀਂ ਕਹਿੰਦੇ ਹੋ ਵੀ ਆਹ ਅਸੀਂ ਕਰ ਦਿੰਦੇ। ਪਰ ਉਹ ਆਪਦੀ ਮਰਜ਼ੀ ਨਾਲ ਗਿਆ, ਪਰਿਵਾਰ ਦੀ ਨਹੀਂ ਬਣੀ, ਉਹ ਕੌਮ ਦੀ ਕੀ ਬਣੂਗੀ, ਉਹ ਪੰਥ ਦੀ ਕੀ ਬਣੂਗੀ? ਸਾਡੀ ਕੁਛ ਨਹੀਂ ਲੱਗਦੀ। ਜਿਹੜਾ ਕਿਰਾਂ ਉਹ ਮਰੇ, ਉਹਨੂੰ ਲੱਖ ਲਾਹਨਤ ਆ ਉਸ ਨੂੰ ਜੰਮਣ ਦੇ, ਉਹਨੂੰ ਤਾਂ ਲਾਹਨਤਾਂ ਹੀ ਪੈਣਗੀਆਂ, ਇੱਥੇ ਵੀ ਪੈਣਗੀਆਂ, ਉੱਥੇ ਵੀ ਪੈਣਗੀਆਂ। ਤੇ ਜਿਨ੍ਹਾਂ ਨੇ
ਸਿੱਖ ਇਤਿਹਾਸ ਤੇ ਉਂਗਲ ਕਿਉਂ ਚੁੱਕੀ ਜਾ ਰਹੀ ਬਾਬਾ ਜੀ? ਇੱਕ ਸਿੱਖ ਇਤਿਹਾਸ ਤੇ ਜਿਵੇਂ ਹੁਣ ਗਜਰੀ ਦੇ ਬਾਜ਼ਾਰ ਦੇ ਇਤਿਹਾਸ ਤੇ ਉਹਨੂੰ ਬਾਹਰ ਜਾਣ ਕੇ ਕਿਉਂ ਇਸ, ਇਸ ਗੱਲ ਤੇ ਕਿਉਂ ਰਿਪੀਟ ਕੀਤਾ ਜਾ ਰਿਹਾ ਹੈ? ਮਤਲਬ ਕਿ
ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇਹ ਲੋਕ, ਰਿਪੀਟ ਸਾਨੂੰ ਬੁੱਝ ਕੇ। ਹੁਣ ਪਹਿਲਾਂ ਮੈਨੂੰ ਦੱਸੋ, ਉਹਨੂੰ ਕੋਈ ਧੱਕੇ ਨਾਲ ਰੱਖ ਕੇ ਗਿਆ? ਜੇ ਕਿਸੇ ਧੀ ਭੈਣ ਨੂੰ ਕੋਈ ਧੱਕੇ ਨਾਲ, ਫਿਰ ਉਹਨੂੰ ਵੀ ਹਾਂ ਸਾਡੀ ਅਣਖ ਨੂੰ ਵਗਾ ਰਿਹਾ ਇਹਨਾਂ ਨੇ।
ਚਾਹੇ ਚਾਹੇ ਕਿਸੇ ਮੁਸਲਮਾਨ ਦੀ ਹੋਵੇ, ਚਾਹੇ ਹਿੰਦੂ ਦੀ ਹੋਵੇ।
ਕਿਸੇ ਹਿੰਦੂਆਂ ਦੀ ਚੱਕਦੇ ਰਹੇ ਨੇ, ਹਿੰਦੂਆਂ ਦੀਆਂ ਧੀਆਂ ਭੈਣਾਂ ਚੱਕਦੇ ਰਹੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੇਲੇ ਉਹ ਹਿੰਦੂ, ਉਹਨਾਂ ਦੇ ਹਿੰਦੂਆਂ ਦੀ ਕੁੜੀ ਨੂੰ ਲੈ ਗਏ ਸੀਗੇ ਚੱਕ ਕੇ। ਉਹਨਾਂ ਕੋਲੇ ਪੁਕਾਰ ਕੀਤੀ ਵੀ ਬਾਈ ਦਿਨ ਹੋ ਗਏ ਜੀ ਰੱਖਿਆ ਨਹੀਂ, ਸਾਡੀ ਕੁੜੀ ਨੂੰ ਨਹੀਂ ਛੱਡਦਾ। ਉਹਨਾਂ ਨੇ ਉੱਥੇ ਬੁਲਾ ਕੇ ਬਾਈ ਉਹਦੇ ਟੁਕੜੇ ਕਰਕੇ ਬੋਰੀ 'ਚ ਪਾ ਕੇ ਤੇ ਵੀ ਕੁੜੀ ਨੂੰ ਲੈ, ਸਾਡੀ ਧੀ ਆ ਇਹ, ਲਿਆਂਦੀ ਸੀ। ਹਿੰਦੂਆਂ ਦੀਆਂ ਛਡਾਈਆਂ ਨੇ ਅਸੀਂ, ਤੇ ਇਹ ਤਾਂ ਆਪ ਗਈ ਆ। ਸਾਡੀ ਕੁਛ ਨਹੀਂ ਲੱਗਦੀ, ਕੌਮ ਨੂੰ ਬਦਨਾਮ ਨਾ ਕਰੋ। ਬਾਰ-ਬਾਰ ਵੀਡੀਓ ਪਾ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ। ਇਹਦੇ ਉੱਤੇ ਸਿੱਖ ਪੰਥ ਦੇ ਜਥੇਦਾਰ ਸਖਤ ਸਟੈਂਡ ਲੈਣ ਤੇ ਬੋਲਣਾ, ਇਹਨਾਂ ਨੂੰ ਮੂੰਹ ਬੰਦ ਕਰਨੇ ਚਾਹੀਦੇ ਨੇ, ਬੋਲਦੇ ਨੇ। ਜੇ ਤੁਹਾਨੂੰ ਜੇ ਤੁਹਾਨੂੰ ਉਹ ਉਹਦਾ ਬਾਹਲਾ ਹੇਜ ਆਉਂਦਾ, ਆਪਦੇ ਘਰੇ ਲਿਆ ਕੇ ਰੱਖੋ ਉਹਨੂੰ, ਆਪਦੇ ਘਰੇ ਲਿਆ ਕੇ ਰੱਖੋ। ਜੇ ਤੁਹਾਨੂੰ ਜ਼ਿਆਦਾ ਹੇਜ ਆਉਂਦਾ ਜਾਂ ਤੁਸੀਂ ਛਡਾ ਲਓ। ਸਿੱਖ ਧਰਮ ਦੇ ਪੈਦਾ ਹੋ ਕੇ ਤੁਸੀਂ ਗੰਦੀਆਂ ਸਿੱਖਾਂ ਧਰਮਾਂ ਨੂੰ ਮਾੜਾ ਬਚਨ ਬੋਲਦੇ ਹੋ, ਗੰਦੇ ਬਚਨ ਬੋਲਦੇ ਹੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਆਪਦੇ ਘਰੇ ਲਿਆਓ ਭਾਈ, ਸਾਡਾ ਕੋਈ ਕਿਸੇ ਨਾਲ ਸੰਬੰਧ ਨਹੀਂ। ਜਿੱਥੇ ਕੋਈ ਧੱਕਾ ਹੁੰਦਾ ਉੱਥੇ ਖਾਲਸਾ ਪੰਥ ਖੜਦਾ, ਉੱਥੇ ਸਾਰਾ ਕੁਝ ਹੁੰਦਾ। ਜਿਹੜਾ ਕੋਈ ਆਪਦੇ ਆਪ ਮਾੜੇ ਚੱਜ ਹੋਣ, ਉਹਦੇ ਮਗਰ ਕੋਈ ਵੀ ਨਹੀਂ ਜਾਂਦਾ, ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਤੁਰਦੇ। ਸਿੱਖ ਕੌਮ ਨੇ ਕੀ ਤੁਰਨਾ? ਕੌਮ ਕੀ ਤੁਰੂਗੀ? ਉਹਦੇ ਘਰਦਿਆਂ ਨੇ ਹਾਮੀ ਭਰੀ ਆ ਉਹਦੀ, ਉਹ ਨਹੀਂ ਤੁਰ ਰਹੇ, ਉਹ ਨਹੀਂ ਕਹਿ ਰਹੇ ਸਾਡੀ ਨੂੰ ਮੁੜ ਕੇ ਲਿਆਓ। ਉਹਨਾਂ ਨੇ ਨਾ ਤਾਂ ਵੀ ਸਾਡੀ ਕੁਛ ਨਹੀਂ ਲੱਗਦੀ। ਜਦੋਂ ਉਹਦੇ ਪਰਿਵਾਰ ਨੇ ਕਹਿਤਾ, ਫਿਰ ਕੌਮ ਦੀ ਕੀ ਲੱਗਦੀ ਆ ਉਹ? ਕੌਮ ਨੂੰ ਨਾ ਬਦਨਾਮ ਕਰੋ, ਜਾਣ ਬੁੱਝ ਕੇ ਸਾਡੇ ਤੇ ਚਿੱਕੜ ਨਾ ਉਛਾਲੋ। ਸਭ ਨੂੰ ਪਤਾ ਵੀ ਸਿੱਖ ਕੌਮ ਕੀ ਕਰ ਸਕਦੀ ਆ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਏਜੰਸੀਆਂ, ਭਾਰਤ ਸਰਕਾਰ ਜਵਾਬ ਦੇਵੇ ਵੀ ਉਹਦੇ ਫੋਨ ਕਿਉਂ ਨਹੀਂ ਖੰਗਾਲੇ ਗਏ, ਕਿਉਂ ਨਹੀਂ ਉਹਦਾ ਨੰਬਰ ਚੈੱਕ ਕਰੇ ਗਏ। ਜਾਣਬੁੱਝ ਕੇ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਜਥੇ ਬੰਦ ਕਰਨ ਵਾਸਤੇ। ਆਹੀ ਕਾਰਜ ਆ, ਹੋਰ ਕੁਝ ਨਹੀਂ। ਤੁਹਾਡੇ ਕੋਲੇ ਸਾਹਮਣੇ ਸਾਰੇ ਖੁਲਾਸੇ ਆਉਣ ਦੇ ਦਿਨਾਂ ਵਿੱਚ ਹੋ ਜਾਣਗੇ। ਇਹ ਜਿਵੇਂ ਜਿਵੇਂ ਸਮਾਂ ਬੀਤਦਾ ਜਾਊਗਾ, ਸਾਰਾ ਕੁਝ ਕਲੀਅਰ ਹੁੰਦਾ ਜਾਊਗਾ। ਅਸੀਂ ਕੌਮ ਨੂੰ ਕਹਿੰਦੇ ਹਾਂ ਸਾਨੂੰ ਵੀ ਇਹਦੇ ਉੱਤੇ ਸਟੈਂਡ ਲਵੋ। ਪੰਥ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਿੱਥੇ ਮਜਲੂਮ ਗਰੀਬ ਨਾਲ ਧੱਕਾ ਹੁੰਦਾ, ਉੱਥੇ ਅਸੀਂ ਖੜਦੇ ਹਾਂ, ਖੜਾਂਗੇ, ਹਮੇਸ਼ਾ ਖੜਾ ਰਹਿਣਾ, ਕਿਸੇ ਵੀ ਧਰਮ ਦਾ ਹੋਵੇ, ਸਾਨੂੰ ਬਦਨਾਮ ਨਾ ਕੀਤਾ ਜਾਵੇ।